ਉਹ ਸੁੰਡ ਮਾਰ ਕੇ ਸੁੱਟਦਾ, ਦਲ ਜਾਂਦਾ ਦਾੜ੍ਹੀ, ਖੁੱਲ੍ਹ ਗਈ ਪਰਬਤ ਕੈਲਾਸ਼ ਤੇ ਸ਼ਿਵ ਜੀ ਦੀ ਤਾੜੀ। ਕੇਸਰੀ ਚੰਦ ਗਜਰਾਜ ਦੇ ਆ ਰਿਹਾ ਪਛਾੜੀ, ਉਹ ਆਖੇ ਸਿੰਘ ਅੱਜ ਮਾਰਨੇ ਕਰ ਫਾੜੀ ਫਾੜੀ, ਮੈਂ ਢਾਉਣੀ ਲੋਹਗੜ੍ਹ ਕਿਲੇ ਦੀ ਸਭ ਮਮਟੀ ਮਾੜੀ, ਸੂਰਮਿਆਂ ਦੀ ਵਿੱਚ ਜੰਗ ਦੇ ਰਤ ਡੁੱਲਣੀ ਗਾੜ੍ਹੀ, ਤੇ ਮਾਲੀ ਕਿਵੇਂ ਬਚਾਵੰਦਾ ਵੇਖੋ ਫੁਲਵਾੜੀ। ਇਧਰੋਂ ਲਾ ਕੇ ਘੋੜੇ ਨੂੰ ਅੱਡੀ ਸਰਦਾਰ ਬਚਿੱਤਰ ਸਿੰਘ ਸੂਰਮਾ ਲੋਹਗੜ੍ਹ ਦੇ ਬਾਹਰਲੇ ਦਰਵਾਜ਼ੇ 'ਚ ਪਹੁੰਚਿਆ। ਉਧਰੋਂ ਹਾਥੀ ਅੱਗੇ ਆ ਰਿਹਾ ਏ। ਸੂਰਮੇ ਨੇ ਦੋਵੇਂ ਪੱਬਾਂ 'ਚ ਰਕਾਬਾਂ ਦੇ ਪੱਬਾਂ ਦਾ ਭਾਰ ਪਾਇਆ, ਸਿੱਧਾ ਖੜਾ ਹੋਇਆ, ਖਿੱਚਿਆ ਨੇਜਾ ਪਛਾਂ ਨੂੰ ਤਾਣ ਲਾ ਕੇ। ਜਦ ਹਾਥੀ ਵੇਖਿਆ ਸਿੰਘ ਨੇ, ਰੰਗ ਕਾਲਾ ਸੌਲਾ, ਉਹਨੇ ਕਲਗੀ ਧਰ ਅਰਾਧਿਆ, ਉਹਦਾ ਫਰਕਿਆ ਡੌਲਾ, ਉਹਨੂੰ ਨੇਜਾ 9 ਫੁੱਟ ਜਾਪਿਆ, ਕੱਖਾਂ ਤੋਂ ਹੌਲਾ। ਇੱਧਰ ਹਾਥੀ ਪਿਆ ਚੰਘਾੜਦਾ, ਰੱਜ ਹੋਇਆ ਬੋਲਾ, ਇੱਧਰ ਘੋੜੇ ਛਾਲਾਂ ਮਾਰੀਆਂ, ਮੱਚ ਉੱਠਿਆ ਰੌਲਾ। ਉਹਨੇ ਸੁੰਬ ਚੁੱਕ ਰੱਖੇ ਸੁੰਡ ਤੇ, ਅੱਜ ਰਾਖਾ ਮੌਲਾ, ਜੋ ਫਨੀਅਰ ਨਾਗ ਦੀ ਫੰਨ ਤੇ ਚੜ੍ਹ ਗਿਆ ਨਿਉਲਾ। ਸਿੰਘ ਪੈ ਗਿਆ ਧੂਕੇ ਨਾਗਣੀ ਹੋ ਵਾਹ ਰੋਲਾ, ਕਹਿੰਦਾ ਸਫਲਾ ਕਰਨਾ ਗੁਰਾਂ ਦਾ ਛਕਿਆ ਧਰਿਓਲਾ। ਸਤਿ ਸ੍ਰੀ ਅਕਾਲ ਦਾ ਛੱਡ ਕੇ ਜੈਕਾਰਾ ਕਰਕੇ ਭਰਵਾਂ ਵਾਰ, ਹਾਥੀ ਦੇ ਮੱਥੇ ਤੇ ਵੱਜੇ ਹੋਏ ਸੱਤ ਤਵੇ ਵਿੰਨ ਕੇ ਜਿਵੇਂ ਉਹਦਾ ਮਗਜ ਬਾਹਰ ਕੱਢਿਆ। ਉਸ ਵੇਲੇ ਦੀ ਇੱਕ ਵਾਰ ਗਿਆਨੀ ਗੁਰਮੇਜ ਸਿੰਘ BA ਦਾ ਢਾਡੀ ਜਥਾ ਇਹਨਾਂ ਅੱਖਰਾਂ 'ਚ ਹੇ।
ਲੈ ਕੇ ਨਾਗਣੀ ਹੋ ਵਾਰਨ ਵਾਰੀਆ, ਤਾਰਨ ਤਾਰੀਆ, ਮੈਂ ਬਲਿਹਾਰੀਆ ਹੋਏ ਇਸ ਜਵਾਨ ਤੋਂ। ਲੈ ਕੇ ਨਾਗਣੀ ਬਚਿੱਤਰ ਸਿੰਘ ਸੂਰਮਾ। ਲੈ ਕੇ ਨਾਗਣੀ ਬਚਿੱਤਰ ਸਿੰਘ ਸੂਰਮਾ, ਝੱਟ ਹੋ ਗਿਆ ਕਿਲੇ ਚੋਂ ਬਾਹਰ। ਹਾਥੀ ਆਉਂਦਾ ਸੀ ਸ਼ਰਾਬ ਨਾਲ ਰੱਜਿਆ।
ਹਾਥੀ ਆਉਂਦਾ ਸੀ ਸ਼ਰਾਬ ਨਾਲ ਰੱਜਿਆ, ਇਧਰ ਸੂਰਮਾ ਵੀ ਖੜਾ ਸੀ ਤਿਆਰ। ਮਾਰੀ ਨਾਗਣੀ ਮੱਥੇ ਦੇ ਵਿੱਚ ਵਿੰਨ ਕੇ। ਮਾਰੀ ਨਾਗਣੀ ਮੱਥੇ ਦੇ ਵਿੱਚ ਵਿੰਨ ਕੇ, ਸੱਤ ਤਵੀਆਂ ਚ ਹੋ ਗਈ ਪਾਰ। ਹਾਥੀ ਭੱਜਿਆ ਪਿਛਾਂਹ ਨੂੰ ਚੀਕਾਂ ਮਾਰਦਾ। ਹਾਥੀ ਭੱਜਿਆ ਪਿਛਾਂਹ ਨੂੰ ਚੀਕਾਂ ਮਾਰਦਾ, ਜਿਹਦੇ ਚਿੱਤ 'ਚ ਸੀ ਬੜਾ ਹੰਕਾਰ। ਜਾਵੇ ਵੈਰੀਆਂ ਦੀ ਹੋ, ਹੋਏ, ਜਾਵੇ ਵੈਰੀਆਂ ਦੀ ਫੌਜ ਨੂੰ ਲਤਾੜਦਾ। ਹੋ ਸਾਰੇ ਮੱਚ ਗਈ ਸੀ ਹਾਹਾਕਾਰ। ਉਦੇ ਸਿੰਘ ਨੇ
ਮਗਰ ਘੋੜਾ ਛੇੜ ਕੇ, ਮਗਰ ਘੋੜਾ ਛੇੜ ਕੇ,
ਓਏ ਉਦੇ ਸਿੰਘ ਨੇ ਹੋ ਲਿਆ ਕੇਸਰੀ ਦਾ ਸਿਰ ਸੀ ਉਤਾਰ। ਗਿੰਦਰ ਸਿੰਘ ਨੇ ਜੈਕਾਰਾ ਝੱਟ ਬੋਲਤਾ, ਸਿੰਘ ਨੇ
ਜੈਕਾਰਾ ਝੱਟ ਬੋਲਤਾ।
ਹੋ ਖੁਸ਼ ਹੋ ਗਈ ਸੱਚੀ ਸਰਕਾਰ। ਚਾਦਿਓ ਰੱਬਾ
ਜੱਗ ਰਹਿੰਦੀਆਂ ਮਰਦਾਂ ਤੇਰੀਆਂ, ਬਚਿੱਤਰ ਸਿੰਘਾ ਤੇਰੀਆਂ।
ਜੱਗ ਵਿੱਚ ਰਹਿੰਦੀਆਂ ਹਾਂ।